ਸੰਗਰੂਰ ਦੇ ਪਿੰਡ ਬਿਜਲਪੁਰ ਦੇ ਨੌਜਵਾਨ ਨੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਕੇ ਆਪਣੇ ਪਰਿਵਾਰ ਤੇ ਪਿੰਡ ਦਾ ਨਾਮ ਰੌਸ਼ਨ ਕਰ ਦਿਖਾਇਆ ਹੈ, ਜਿਸ ਦੇ ਚਲਦਿਆਂ ਨੌਜਵਾਨ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ, ਪਰ ਜੇਕਰ ਉਸ ਨੂੰ ਇਹ ਨੌਕਰੀ ਪੰਜਾਬ ਵਿੱਚ ਮਿਲਦੀ ਤਾਂ ਉਹਨਾਂ ਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਣੀ ਸੀ।
ਬੇਟਾ ਕੁਲਜੀਤ ਸਿੰਘ ਨੇ ਕੈਨੇਡਾ ਪੁਲਿਸ ਦੇ ਵਿੱਚ ਜੁਆਇਨ ਕੀਤਾ ਹੈ। ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ, ਬਹੁਤ ਹੱਦੋਂ ਵੱਧ ਖੁਸ਼ੀ ਹੈ ਜੀ। ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ। ਪਰ ਸਾਨੂੰ ਇੱਕ ਗੱਲ ਦਾ ਬੜਾ ਅਫਸੋਸ ਹੈ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ। ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ, ਚੰਗੀਆਂ ਸਿਹਤ ਦੇਣ, ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ, ਸਾਡੇ ਬੱਚੇ ਬਾਹਰ ਨਾ ਜਾਣ। ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ।
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ। ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਿਸ 'ਚ ਲੱਗਣਾ। ਬਸ ਉਰੇ ਵਧੀਆ ਪੜ੍ਹਦਾ ਤੀ, ਖੇਡਦਾ ਵੀ ਤੀ, ਬਹੁਤ ਵਧੀਆ ਤੀ। ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਤੇ ਸਟੱਡੀ ਵੀ ਕੀਤੀ ਹੈ, ਆਪਦੇ ਸਰੀਰ ਵੀ ਫਿੱਟ ਰੱਖਿਆ, ਸਾਰਾ ਕੁਝ ਵਧੀਆ ਕੀਤਾ, ਜੌਬ ਮਿਲੀ ਹੈ ਵੀਰੇ, ਖੁਸ਼ੀ ਬਹੁਤ ਹੈ। ਪਰ ਜਿਹੜਾ ਆਪਣਾ ਮਾਂ ਪਿਓ ਦਾ ਬੱਚੇ ਨਾਲੋਂ ਗੈਪ ਪੈ ਜਾਂਦਾ, ਔਖਾ ਬਹੁਤ ਜ਼ਿਆਦਾ।
ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਜਿਹੜੀ ਖੁਸ਼ੀ 'ਚ ਹੋਰ ਵੀ ਜ਼ਿਆਦਾ ਹਿਸਾਬ ਤੁਹਾਡੇ ਸਾਹਮਣੇ ਹੋਣਾ ਸੀ?
ਮਿਲ ਜਾਣੀ ਸੀ ਵੀਰੇ। ਉਹਨੇ ਯੂਨੀਵਰਸਿਟੀ ਟਰਾਇਲ ਦਿੱਤੇ ਤੀ ਉਰੇ, ਬਸ ਉਹਨੂੰ ਉਰੇ ਵਾਲੀਆਂ ਸਰਕਾਰਾਂ ਦਾ ਪਤਾ ਹੈ, ਉਰੇ ਦੂਸਰਾ ਬੱਚਾ ਰੱਖ ਲਿਆ, ਇਹ ਉਹ ਕਰਤਾ, ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ। ਨਹੀਂ ਉਹ ਤਾਂ ਜਾਂਦਾ ਨਹੀਂ ਸੀ, ਖੁਸ਼ੀ ਨਹੀਂ ਸੀ। ਉਹ ਉਰੇ ਕਰ ਲੈਂਦਾ, ਬਹੁਤ ਕੁਝ ਕਰ ਲੈਂਦਾ ਉਰੇ ਉਹ। ਸਾਨੂੰ ਮਾਣ ਵੀ ਤੀ ਬਚਪਨ ਤੋਂ ਹੀ, ਉਹ ਛੋਟਾ ਹੁੰਦਾ ਪੂਰਾ। ਫਿਰ 2000 ਜਦੋਂ 7 ਚ ਵਰਲਡ ਕੱਪ ਚੱਲਿਆ, ਉਦੋਂ ਉਹਨੂੰ ਬਹੁਤ ਖੁਸ਼ੀ ਤੀ ਵੀ ਮੈਂ ਖੇਡਿਆ, ਛੋਟਾ ਜਿਹਾ ਹੁੰਦਾ ਸੀ ਉਦੋਂ ਉਹ।
ਬਹੁਤ ਖੁਸ਼ੀ ਹੈ ਪੁੱਤ ਮੈਨੂੰ।
ਪੁੱਤ ਹੈ ਜੀ ਇਹਨਾਂ ਦਾ।
ਤੁਹਾਡੇ ਪੋਤੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਦਾ, ਪੰਜਾਬ ਦਾ, ਇੰਡੀਆ ਦਾ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ।
ਬਹੁਤ ਬੜੀ ਖੁਸ਼ੀ ਹੈ ਜੀ, ਸਾਡੇ ਪਿੰਡ ਦਾ ਨਾਮ ਉੱਚਾ ਹੋਇਆ ਤੇ ਖਾਸ ਕਰਕੇ ਸਰਦਾਰ ਦਰਸ਼ਨ ਸਿੰਘ ਵੀ ਵਧਾਈ ਦੇ ਪਾਤਰ ਨੇ, ਮਾਤਾ ਤੇ ਉਹਨਾਂ ਨੇ। ਸਭ ਤੋਂ ਵੱਡੇ ਟੀਚਰ ਪਹਿਲਾਂ ਮਾਂ ਪਿਓ ਹੁੰਦੇ ਨੇ ਬੱਚੇ ਦੇ, ਠੀਕ ਹੈ ਜੀ। ਬਹੁਤ ਵਧੀਆ ਖੁਸ਼ੀ ਹੈ ਜੀ, ਬੱਚੇ ਨੇ ਜਾ ਕੇ ਉਧਰ ਤਰੱਕੀ ਕੀਤੀ ਹੈ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਵੀ ਥੋੜ੍ਹਾ ਜਿਹਾ ਇੱਕ ਫੀਲ ਹੈ, ਜਿਵੇਂ ਹੁਣ ਮਾਂ ਪਿਓ ਦੱਸਦੇ ਨੇ ਸਾਰੇ, ਆਪਾਂ ਇਹ ਫੀਲ ਕਰਦੇ ਹਾਂ ਵੀ ਜੇ ਸਰਕਾਰਾਂ ਚੰਗੀਆਂ ਹੁੰਦੀਆਂ, ਸਾਡਾ ਬੱਚਾ ਉਰੀ ਰਹਿ ਕੇ ਤਰੱਕੀ ਕਰਦਾ, ਉਹ ਜ਼ਿਆਦਾ ਵਧੀਆ ਸੀ। ਇਹੀ ਫੀਲ ਹੈ ਜੀ। ਹੋਰ ਤਾਂ ਬੱਚੇ ਨੇ ਵਧੀਆ ਤਰੱਕੀ ਕੀਤੀ ਹੈ, ਸਾਡੇ ਨਗਰ ਦਾ ਨਾਮ ਰੋਸ਼ਨ ਕੀਤਾ ਹੈ, ਬਹੁਤ ਬਹੁਤ ਚੰਗੀ ਗੱਲ ਹੈ ਜੀ।
ਮੈਂ ਕੁਲਜੀਤ ਸਿੰਘ ਦੀ ਵੱਡੀ ਸਿਸਟਰ ਹਾਂ ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉੱਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਤੇ ਉਹਨੇ ਉੱਧਰ ਜਾ ਕੇ ਨੌਕਰੀ ਹਾਸਲ ਕੀਤੀ ਹੈ ਜੀ। ਬਟ ਜੇ ਉਹ ਇਹੀ ਜੌਬ ਇੱਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ, ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਤੇ ਇੱਧਰ ਪੰਜਾਬ 'ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ। ਬਟ ਅਸੀਂ ਅੱਜ ਵੀ ਉਹ 'ਤੇ ਪ੍ਰਾਊਡ ਫੀਲ ਕਰਦੇ ਹਾਂ ਜੀ ਕਿ ਉਹਨੇ ਅੱਜ ਮਤਲਬ ਉੱਧਰ ਜਾ ਕੇ, ਉਸ ਬਾਹਰਲੀ ਧਰਤੀ ਤੇ ਜਾ ਕੇ ਇੰਨੀ ਸਟਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ।
ਅੱਜ ਖੁਸ਼ੀ ਦੇ ਦਿਨ ਉਹਨੂੰ ਮਿਸ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਜੀ, ਕਿਉਂਕਿ ਸਾਡੇ ਤੋਂ ਛੋਟਾ ਹੀ ਦੋਨਾਂ ਤੋਂ। ਓਬਵੀਅਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਹੈ ਜੀ। ਅੱਜ ਅੱਜ ਉਹਦਾ ਬਰਥਡੇ ਵੀ ਆ, ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ, ਬਟ ਅਸੀਂ ਪ੍ਰਾਊਡ ਵੀ ਬਹੁਤ ਜ਼ਿਆਦਾ ਫੀਲ ਕਰਦੇ ਹਾਂ ਜੀ।
ਤੁਹਾਡੇ ਭਾਣਜੇ ਨੇ ਕੈਨੇਡਾ ਦੇ ਵਿੱਚ ਵੱਡਾ ਨਾਮ ਬਣਾਇਆ ਪੰਜਾਬ ਦਾ, ਆਪਣੇ ਪਿੰਡ ਦਾ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਅੱਜ ਪਰਿਵਾਰ ਖੁਸ਼ੀ ਮਨਾ ਰਹੇ ਹਾਂ ਅਸੀਂ, ਅਤੇ ਨਾਲ ਸਾਨੂੰ ਮਤਲਬ ਇਸ ਗੱਲ ਦਾ ਦੁੱਖ ਵੀ ਆ ਵੀ ਜੇ ਕਿਤੇ ਸਰਕਾਰਾਂ ਇੱਥੇ ਉਹਨੂੰ ਕੋਈ ਇਸ ਤਰ੍ਹਾਂ ਦੀ ਜੋਬ ਦਿੰਦੀਆਂ ਤਾਂ ਉਹ ਜ਼ਿਆਦਾ ਖੁਸ਼ੀ ਸੀ, ਬੱਚਾ ਘਰ ਰਹਿੰਦਾ। ਹੁਣ ਹਰ ਇੱਕ ਬੱਚਾ ਲਾ ਲਓ ਤੁਸੀਂ, ਇੱਥੇ 20-20, 30-30 ਲੱਖ ਰੁਪਈਆ ਲਾ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ। ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਜਾ ਕੇ ਸਮੱਸਿਆ ਆ ਰਹੀਆਂ ਨੇ ਕੰਮ ਕਰਨ ਨੂੰ, ਪਰ ਫਿਰ ਵੀ ਬੱਚੇ ਕਰ ਰਹੇ ਨੇ। ਜੇ ਇੰਨਾ ਪੈਸਾ ਮਤਲਬ ਜਿਹੜਾ ਬਾਹਰ ਜਾ ਰਿਹਾ, ਇਹ ਇੱਥੇ ਹੀ ਰਹਿੰਦਾ। ਸਰਕਾਰਾਂ ਜੇ ਇਹਨਾਂ ਨੂੰ ਇੱਥੇ ਉਹ ਕਰਦੀਆਂ, ਪੈਸਾ ਵੀ ਉਰੇ ਰਹਿੰਦਾ, ਬੱਚੇ ਵੀ ਉਰੇ ਰਹਿੰਦੇ। ਸਾਡਾ ਸਾਰਾ ਕਰੀਮ ਹੈ ਜਿਹੜੀ ਮਤਲਬ ਬੱਚਿਆਂ ਨੇ ਜਿਹਨਾਂ ਨੇ ਕੁਛ ਬਣਨਾ ਹੈ, ਉਹ ਬੱਚੇ ਸਾਰੇ ਉੱਧਰ ਜਾ ਰਹੇ ਨੇ। ਪੰਜਾਬ ਦਾ ਮਤਲਬ ਇਸ ਹਿਸਾਬ ਨਾਲ ਤਾਂ ਉਹ ਸਿਸਟਮ ਹੋ ਜਾਊਗਾ, ਰੁਕ ਜਾਊਗਾ। ਕਿੱਥੋਂ ਚੱਲੂਗਾ ਕਾਰੋਬਾਰ, ਕਿੱਥੋਂ ਇੰਜੀਨੀਅਰ, ਕਿੱਥੋਂ ਕੀ ਕੁਛ ਆਊਗਾ।